ਯਾਰ ਬੜਾ ਬੰਦਾ ਨਿਕਲਿਆ ਉਧਰ ਦੇ ਗਿਆ ਯਾਰ। ਭੈਣ ਦਾ ਮੂੰਹ ਨਾ ਕਿਤੇ ਖਰੀਦ ਲਿਆ ਹੋਵੇ ਜਿਹੜਾ ਯਾਰ ਪੈਸੇ ਪੂਸੇ ਦੇ ਕੇ ਉਹਨੂੰ ਹੈ। ਦੇਖੋ ਤਾਂ ਯਾਰ ਮੱਥੇ ਲੱਗੇ ਤੇ ਪਤਾ ਲੱਗੂ ਬੰਦੇ ਦੇ। ਇੱਕ ਭੈਣ ਦੇ ਜਿਹੜਾ ਬਾਲਪਣਾ ਤੇ ਵਿੱਚੇ ਰੁਲਜੂ ਮੈਂ ਕਹਿੰਦਾ ਜੇਲਾਂ ਦੇ ਸਾਲੇ ਬੈਲਪਣਿਆਂ ਦੇ। ਜਾਂ ਤਾਂ ਮਾਰਨਾ ਸੀ ਅਗਲੇ ਦੇ ਹਿੱਕ 'ਚ, ਫੇਰ ਆਉਂਦਾ ਸਵਾਦ। ਚਾ ਹੁਣ ਮੂੰਹ ਬੰਨ ਕੇ ਫਿਰਦੇ ਆ, ਕੋਈ ਦੇਖ ਵੀ ਨਾ ਲਵੇ। ਜਿਹਨਾਂ ਦੇ ਘਰੇ ਆਇਆ ਸੀ ਅਗਲਾ ਕਹਿੰਦਾ ਕਿ ਪੈਸੇ ਪੂਸੇ ਨਾ ਦੇਣ ਆਇਆ ਹੋਵੇ, ਵੀ ਕੀ ਉਹ ਖਰੀਦ ਲਿਆ, ਦੋ ਗਵਾਹੀਆਂ ਭਾਵੇਂ ਦਾ ਪਹਿਲਾਂ ਦੇ ਗਿਆ। ਚੱਲ ਦੇਖਦੇ ਤਾਂ ਮੱਥੇ ਲੱਗੇ ਪਤਾ ਲੱਗੂ। ਘਰੇ ਚੱਲਦੇ ਆ। ਬੜੇ ਮਾਰੇ ਭੈਣ ਦੇ ਖੈਰਾਂ ਜਾਵੇ ਦੇ। ਲੈ ਬਈ ਮਿਲੂ ਪਤਾ ਨਹੀਂ ਨਾ ਘਰੇ ਬੋਲ ਮਾਰਦੇ ਲੈ। ਪਾਲਿਆ ਵੇ ਉਹ ਪਾਲੇ ਪਾਲੇ ਵੇ ਉਹ ਪਾਲੇ, ਇਹ ਦੇਖ ਵੀ ਨਾ ਲਵੇ ਭੈਣ ਦਾ ਲੱਗਣਾ ਯਾਰ। ਜਿਹਨਾਂ ਦੇ ਘਰੇ ਆਇਆ ਸੀ ਬੰਦਾ ਬੈਠਾ ਤਾਂ ਹੈ ਯਾਰ। ਪਾਲੇ ਉਹ ਪਾਲੇ, ਕੋਈ ਦੇਖ ਨਾ ਲਵੇ, ਜਲਦੀ ਜਲਦੀ ਬਾਹਰ ਖੋਲ ਨਾ ਯਾਰ, ਕੰਮ ਆਇਆ ਮੈਂ ਤਾਂ ਕੋਈ।
ਇਸ ਵੇਲੇ ਕਿਹੜਾ ਆ ਗਿਆ ਯਾਰ? ਕਿਹੜਾ? ਮੈਂ ਕੀ ਕਿਹੜਾ ਆ ਗਿਆ ਅੱਧੀ ਰਾਤ ਨੂੰ ਯਾਰ? ਹੁਣ ਤਬਾਹ ਮਾਰਦੇ ਲੋਕ। ਇੱਕ ਮੇਰੇ ਪਿਓ ਦੀਆਂ ਲਿਹਾਜ਼ਾਂ ਇਹੋ ਜਿਹੀਆਂ, ਇੱਕ ਮੇਰੀਆਂ। ਖੈਰ ਮੇਰਾ ਲਿਹਾਜੀ ਤਾਂ ਨਹੀਂ ਰਾਤ ਨੂੰ ਆਉਂਦਾ ਕੋਈ, ਮੇਰੇ ਪਿਓ ਵਾਲਾ ਹੋਊ ਕੋਈ। ਮੇਰੇ ਪਿਓ ਦੀਆਂ ਬਾਹ ਦਿੱਤੀਆਂ ਇਹੋ ਜਿਹੀਆਂ ਬੱਸਾਂ।
ਆ ਜਾ ਆ ਜਾ ਬਾਈ ਬਣ ਕੇ ਆਈ ਯਾਰ, ਛੇਤੀ ਅੰਦਰ ਬਾਹਰ ਲਿਆ ਕੇ ਉਹ ਜੋਰਾ ਯਾਰ, ਮੈਂ ਤਾਂ ਬਾਹਰ ਖੁੱਲ ਮਿੰਟ ਮਾਰ।
ਕਿਹੜਾ ਹੈ? ਜੋਰਾ?
ਹਾਂ।
ਜੋਰਾ ਬੈਲੀ ਦੀ ਗੱਲ ਕਰਦਾ ਕਿ
ਉਹ ਯਾਰ ਬਾਹਰ ਖੋਲ ਦੇ ਯਾਰ, ਕਿਹੜਾ ਬਾਲਪਣਾ, ਅੰਦਰ ਬਾਹਰ ਤੂੰ ਦਫਾ ਦਫ ਯਾਰ।
ਕੀ ਹੋ ਗਿਆ? ਐਵੇਂ ਮੰਗ ਲੱਗੇ ਕੋਈ ਬੰਦੇ?
ਉਹ ਬਾਹਰ ਦਾ ਦੇ ਯਾਰ ਤੂੰ।
ਐ ਦੁਬਾਰੇ ਦੁਬਾਰੇ ਹਰੇਕ ਗੱਲ ਯਾਰ ਮੈਂ ਦੇਖਿਆ ਕਰੂੰਗਾ। ਉਦੋਂ ਦੇਖ ਲਿਆ ਭਰਾਵਾ, ਅੱਜ ਨਹੀਂ ਮੈਂ ਦੇਖਿਆ ਦੁੱਖ
ਕੀ ਉਹ ਬਾਈ ਬਣ ਕੇ ਯਾਰ ਐ ਨਾ ਕਰ ਬਾਈ ਬਣ ਕੇ, ਮਿਹਨਤ ਵਾਲੀ ਗੱਲ ਹੈ, ਦੋ ਗਵਾਹੀਆਂ ਪਹਿਲਾਂ ਦੇ ਗਿਆ।
ਕੀ ਬਾਈ ਬਣ ਕੇ ਯਾਰ। ਹੌਲੀ ਬੋਲ ਯਾਰ, ਮੇਰਾ ਪਿਓ ਉੱਠ ਖੜੂ। ਉਹੀ ਗੱਲ।
ਕਿੱਥੇ ਅੰਦਰ ਪਿਆ ਉਹ?
ਅੰਦਰ ਪਿਆ।
ਪਿਆ ਤਾਂ ਹੈ।
ਹਾਂ ਪਿਆ, ਹੋਰ ਮਰ ਗਿਆ ਯਾਰ, ਉਹੀ ਗੱਲ।
ਉਹ ਯਾਰ ਐਂ ਗੱਲ ਕਰ ਕੇ ਬੜੇ ਬੜਾ ਬੋਲਦਾ ਯਾਰ।
ਹਾਂ
ਨਹੀਂ ਕਦੀ ਮੈਂ ਮੈਂ ਆਖਿਆ ਪਿਆ ਗਾ ਅੰਦਰ, ਸੁੱਤਾ ਪਿਆ।
ਹੂੰ ਪਿਆ। ਪਤਾ ਨਹੀਂ ਭਾਈ ਸੁੱਤਾ ਪਿਆ ਕਿ ਜਾ ਦੇਖ ਲੈ, ਨਹੀਂ ਪਾ ਕੋਈ।
ਬਸ ਪਿਆ ਬਹੁਤ ਭੈੜਾ ਬੰਦਾ।
ਹਾਂ ਭਾਈ
ਮੈਨੂੰ ਤਾਂ ਮੂੰਹ ਬੰਨ ਕੇ ਆਉਣਾ ਪਿਆ ਬਾਪੂ, ਐ ਨੀ ਪਤਾ ਕਿ ਦੇਖ ਲੈ ਬਾਹਰ।
ਮੂੰਹ ਬੰਨ ਨੂੰ ਭਾਵੇਂ ਨਾ ਕੋਈ ਚੋਰੀ ਕਰਦਾ ਸੀ।
ਆ ਉੱਤੇ ਹੋ ਗਿਆ, ਬਚ ਰਿਹਾ, ਚੱਲ ਚੰਗੀ ਗੱਲ ਸੀ।
ਹੋਰ ਬਚੇ ਅਸੀਂ ਤਾਂ ਕਾਹਦੇ ਬਚੇ ਆ, ਬਚਾ ਤਾਂ ਅਗਲਾ ਬਚਿਆ।
ਅਗਲਾ ਤਾਂ ਕਾਹਦਾ ਬਚਿਆ, ਅਗਲੇ ਨੇ ਫਾਇਰ ਕੱਢਣੇ ਕੱਢ ਗਿਆ। ਕਰਮ ਚੰਗੇ ਸੀ ਭਾਈ ਤੇਰੇ।
ਮੇਰੇ ਤਾਂ ਕਾਹਦੇ ਬਾਈ ਬਣ ਕੇ ਹੁਣ ਤੂੰ ਬਾਹਲੀ ਗੱਲ ਹੀ ਨਾ ਵਧਾ।
ਹੂੰ।
ਜੋ ਗਵਾਹੀਆਂ ਪਹਿਲਾਂ ਦੇ ਗਿਆ ਤੇ ਬਾਈ ਬਣ ਕੇ ਹੁਣ ਬਚਾ ਲੈ, ਤੇਰੇ ਹੱਥ ਡੋਰ ਆ।
ਮੇਰੇ ਹੱਥ ਕਾਹਦੀ ਡੋਰ ਆ ਯਾਰ, ਪਹਿਲਾਂ ਉਹ ਆ ਕੇ ਗਿਆ ਯਾਰ, ਹੁਣ ਤੂੰ
ਕੌਣ ਪੈਸੇ ਪੂਸੇ ਤਾਂ ਨਹੀਂ ਦੇਤੇ ਆ ਜੇ ਪਰਾਂ ਮੂੰਹ ਕਰਨਾ।
ਕਾਹਦੇ ਪੈਸੇ ਦੇ ਕੇ? ਮੈਂ ਪੈਸੇ ਦੀ ਧਾਰ ਨਹੀਂ ਮਾਰਦਾ, ਸੱਚ ਤੇ ਖੜਾ ਜੱਟ, ਪੈਸੇ ਦੀ ਨਾਲੇ ਹੋਰ
ਕਿਹੜੇ ਹਿਸਾਬ ਨਾਲ ਪਰਾਂ ਮੂੰਹ ਜੇ ਕਰਦਾ, ਮਨ ਲਾ ਰਿਸ਼ਵਤ ਲੈ ਚੱਲ ਰਿਸ਼ਵਤ।
ਲਫੇੜੇ ਮਾਰ ਮਾਰ ਗਰਦ ਕੱਢ ਦੂੰ ਮੈਂ। ਰਿਸ਼ਵਤ ਲੈਤੀ ਜਾ ਯਾਰ ਤੂੰ ਜਾ, ਮੈਂ ਤੇ ਰਿਸ਼ਵਤ ਲੈਤੀ ਡੰਡਾ ਤੇਰਾ।
ਉਹ ਐਂ ਗੱਲ ਨਹੀਂ ਹੈਗੀ ਯਾਰ, ਓਏ ਓਏ ਐਂ ਗੱਲ ਨਹੀਂ ਯਾਰ, ਓਏ ਐਂ ਗੱਲ ਨਹੀਂ ਕਰਦਾ ਪਾਲਾ ਯਾਰ, ਠੰਡੇ ਦਿਮਾਗ ਨਾਲ ਗੱਲ ਸੁਣ।
ਹੋਰ ਕਿਵੇਂ ਕਰਦਾ?
ਬਾਈ ਬਣ ਕੇ ਬਾਹਰ ਤਾਂ ਜਾ ਯਾਰ।
ਰਿਸ਼ਵਤ ਦੇ ਕੋਲ ਨਹੀਂ ਚੱਪਦਾ ਜੱਟ।
ਉਹ ਨਾ ਨਹੀਂ ਦਿੱਤੀ ਚੰਗਾ, ਬਾਹਰ ਤਾਂ ਜਾ।
ਰਿਸ਼ਵਤ ਅੱਜ ਤੱਕ ਇੱਧਰ ਦੂਆ ਨਾ ਕਹੀ ਦੀ, ਜੁੰਡੇ ਜੇ ਖਿਲਾਰ ਦੂੰ ਤੇਰੇ ਮੈਂ।
ਪਹਿਲੇ ਖੱਲੇ ਤੇ ਪਿਆ ਤਾਂ
ਪਹਿਲੀ ਖਿਲਰੇ ਪਏ ਆ।
ਬਾਈ ਬਣ ਕੇ ਤੂੰ ਆਪ ਗਵਾਹੀ ਨਾ ਦੇ ਯਾਰ, ਮੈਂ ਬਚ ਗਿਆ ਹੂੰ।
ਨਾ ਬਾਈ, ਪ- ਪਹਿਲਾਂ ਮੈਂ ਦਿੰਦਾ ਨਹੀਂ ਸੀ, ਹੁਣ ਮੈਂ ਦੇਊਂ, ਜਿਹੜੇ ਹਿਸਾਬ ਤੇ ਤੂੰ ਚ ਬੋਲਦਾ।
ਯਾਰ ਕਿਉਂ ਕਰਦਾ ਯਾਰ, ਮੈਂ ਤੇਰਾ ਕੀ ਮਾੜਾ ਕੀਤਾ?
ਨਾ ਦੇਊਂਗਾ। ਜੇਲ੍ਹ ਦੀਆਂ ਰੋਟੀਆਂ ਖਾ ਲੈ ਚ ਜਿਹੜੀਆਂ ਖਾਣੀਆਂ ਉਹ ਉਹ ਤੂੰ ਖਾਣੀ ਆ, ਅੱਜ ਨਹੀਂ ਤਾਂ ਕੱਲ੍ਹ ਨੂੰ ਖਾ ਲੇਗਾ। ਹੁਣ ਮੈਥੋਂ ਵੀ ਖਾ ਲੈ, ਲਫੇੜੇ ਖਾ ਲਏ ਸੀ, ਲਫੇੜਿਆਂ ਦੀ ਲਾਇਕ ਆ ਤੂੰ।
ਘਰੇ ਆਏ ਬੰਦੇ ਆਏ ਕਰ ਦਿੰਦੇ।
ਤੇ ਤੂੰ ਕੀ ਬੋਲਿਆ ਕੀ ਆ ਘਰੇ ਆਇਆ
ਮੈਂ ਤਾਂ ਉਹ ਗੱਲ ਕਰਦਾ ਕਿ ਰਿਸ਼ਵਤ ਲੈਤੇ ਹੋਏ ਮਹਾ
ਫੇਰ ਰਿਸ਼ਵਤ ਯਾਰ,
ਮੈਂ ਗੱਲ ਕਰਦਾ ਹੂੰ, ਤੈਨੂੰ ਮੈਂ ਆਖਿਆ ਤਾਂ ਨਹੀਂ ਹੈ ਵੀ ਰਿਸ਼ਵਤ ਲੈਤੀ ਲੈਤੀ ਹੈ, ਕੀ ਪਤਾ ਲੈਤੀ ਹੋਵੇ।
ਦਸ ਕਿਲੋ ਜੱਟ ਦੇ ਘਰੂਆ ਰਿਸ਼ਵਤ ਲਊਗਾ। ਹਾਂ
ਦਸ ਕਿੱਲੇ ਪੰਜ ਇੱਕ ਕਿੱਲੇ ਚ ਲੈ ਕੇ ਇੱਕ ਕਿੱਲੇ ਦਾ ਹੀ ਹੈ ਤੇਰੇ ਕੋਲ ਪਤਾ ਨਹੀਂ।
ਹੋਰ ਕੀ। ਚੱਲ ਭਾਈ ਇਸ ਤਾਂ ਨੰਗਾ ਜਾ ਯਾਰ ਜਾ।
ਉਹ ਨਹੀਂ ਗੱਲ ਕਰਦਾ ਮੈਂ ਤਾਂ ਦਸ ਕਿੱਲੇ ਫਿਰ ਠੇਕੇ ਤੇ ਲੈਤੀ ਹੈ।
ਠੇਕੇ ਠੇਕੇ ਤੇ ਲੈਣੀ ਹੈ ਜੇ ਜਿਹ 'ਚ ਦਮ ਉਹ ਠੇਕੇ ਤੇ ਲਊ ਦੂਜਾ।
ਚੱਲ ਵਧੀਆ ਵਧੀਆ।
ਹਾਂ ਹੂੰ
ਮੈਂ ਤਾਂ ਤੈਨੂੰ ਐਂ ਕਹਿਣਾ ਸੀ ਬਾਈ ਬਣ ਕੇ ਦੋ ਗਵਾਹੀਆਂ ਤੂੰ ਪਹਿਲਾਂ ਦੇਤੀਆਂ, ਬਹੁਤ ਉਹਨਾਂ ਦੀ ਮਦਦ ਕਰਾਤੀ, ਤੀਜੀ ਸਾਡੇ ਨੂੰ ਦੇ ਦੇ।
ਹੂੰ
ਕਦੇ ਮੈਂ ਤਾਂ ਕੁਛ ਨਹੀਂ ਦੇਖਿਆ ਜੀ, ਮੈਂ ਤਾਂ ਐਂ ਟੱਪਿਆ ਕੋਲ ਦੀ ਬਸ, ਮੈਂ ਤਾਂ ਕੁਛ ਨਹੀਂ ਦੇਖਿਆ।
ਕੋਈ ਨਾ ਤੜਕੇ ਵਿਚਾਰਾਂਗੇ ਭਰਾਵਾ,
ਤੜਕੇ ਕੀ ਜਾਂ ਤੜਕੇ ਤਾਂ ਮੈਨੂੰ ਤਾਂ ਪਤਾ ਹੀ ਨਹੀਂ ਲੱਗਾ, ਟਾਈਮ ਹੀ ਤੜਕੇ ਦਾ, ਮੈਂ ਤਾਂ ਹੀ ਤਾਂ ਹੁਣ ਆਇਆ ਯਾਰ।
ਤੜਕੇ ਵਿਚਾਰਾਂਗੇ ਕੋਈ ਨਾ।
ਐਂ ਕਿਉਂ ਕਰਦੇ ਹੁੰਦੇ ਯਾਰ, ਮੌਕੇ ਤੇ ਆ ਕੇ ਤੁਸੀਂ ਪਾਛੇ ਪਰਾਂ ਮੂੰਹ ਕਦੋਂ ਕਰਦੇ ਹੁੰਦੇ ਹੋ?
ਪਰਾਂ ਮੂੰਹ ਤਾਂ ਕਰਨਾ ਹੀ ਹੋਇਆ ਜਿਹੜੇ
ਬੈਰੀਆਂ ਨਾਲ ਖੜਦੇ ਹੋ ਜਾ ਕੇ ਤੁਸੀਂ।
ਬੈਰੀ ਕਾਹਦੇ, ਤੇਰੇ ਬੈਰੀ ਹੋਣਗੇ, ਸਾਡੇ ਕਾਹਦੇ ਬੈਰੀ ਆ, ਸਾਡੇ ਤਾਂ ਲਿਹਾਜ਼ ਆ।
ਕਾਹਦੀ ਲੈ ਅੱਜ ਕੱਲ੍ਹ ਲੈ ਲੈ ਜਲ ਜਲ ਹੈ,
ਨਾ ਹੋਣ ਦੇ ਭਰਾਵਾ,
ਇਹ ਤਾਂ ਪਤਾ ਹੀ ਨਹੀਂ ਕਿੱਥੇ ਕਿਹੜਾ ਕੰਮ ਆ ਇਹ ਲੈ ਜਲ ਜਾਂ ਘੱਟ ਹੀ ਕੰਮ ਆਉਂਦੀਆਂ।
ਨਾ ਹੋਣ ਦੇ ਲਿਹਾਜ਼ ਭਰਾਵਾ, ਕੋਈ ਚੱਕਰ ਨਹੀਂ ਸਾਨੂੰ। ਅਸੀਂ ਤਾਂ ਆਪਦਾ ਕੰਮ ਕਰ ਕਰੀ ਜਾਂਦੇ ਆ, ਚੱਲੀ ਜਾਂਦਾ ਤੇ ਟਮ ਟਮਾ।
ਚੱਲ ਟਮ ਟਮਾ ਤਾਂ ਸਭ ਦਾ ਹੀ ਚੱਲਦਾ ਬਾਈ ਬਣ ਕੇ, ਹੁਣ ਤੂੰ ਗਵਾਹੀ ਨਾ ਦੇਈ ਯਾਰ।
ਹੂੰ ਕੋਈ ਨਾ ਨਾ ਦੇਊ ਯਾਰ। ਤੇ ਜਾ ਭਰਾਵਾ, ਮੇਰੇ ਪਿਓ ਨਾਲ ਉੱਠ ਖੜੇ, ਮੁੜ ਕੇ ਕਲੇਸੋ ਕਲੇਸੀ ਹੋਵਾਂਗੇ।
ਹੋਰ ਯਾਰ
ਪਹਿਲਾਂ ਉਹ ਮੈਨੂੰ ਚਾਰ ਜੋੜੇ ਮਾਰ ਕੇ ਹਟਿਆ।
ਕਿਉਂ ਕੀ ਗੱਲ?
ਹਾਂ ਉਹ ਉੱਠ ਖੜਾ ਹੋ ਲੈ ਫਿਰ।
ਜਾ ਯਾਰ ਤੂੰ ਜਾ ਜਾ ਤੂੰ ਜਾ ਜਾ ਯਾਰ, ਕਦੇ ਕੋਈ ਗੱਲ ਹੀ ਨਹੀਂ ਹੋਈ, ਜਾ
ਠੀਕ ਹੈ ਨਾ? ਉਹਨੇ ਕੀ ਕਹਿਣਾ ਯਾਰ? ਖੜ ਜਾ ਹੁਣ, ਮੈਂ ਕਿਵੇਂ ਭੱਜਾਂ ਯਾਰ, ਮੈਂ ਕਿਵੇਂ ਭੱਜਾਂ ਯਾਰ?
ਜਾ
ਮੈਂ ਉੱਤੇ ਤੇ ਯਾਰ ਹੱਥ ਥੋੜਾ ਸੀਗਾ।
ਖੜਾ ਹੋ ਜਾ ਯਾਰ।
ਬਾਈ ਬਣ ਕੇ ਨਾ ਦੀ ਗਵਾਹੀ ਯਾਰ,
ਨਾ ਕੋਈ ਨਾ, ਨਾ ਦਿਉ ਪ੍ਰਾਹੁਣੇ, ਵਗ ਜਾ ਬਾਈ ਬਣ ਕੇ ਯਾਰ, ਵਗ ਜਾ, ਤੂੰ ਮੈਨੂੰ ਮਰਵਾਏਂਗਾ।
ਐਂ ਗੱਲ ਨਹੀਂ ਹੈ। ਕੀ ਹੋਗਾ ਹੋਰ ਭਾਈ ਪਈਆਂ
ਇਹ ਕਿ ਮੁੰਡਾ ਓਏ? ਵਧੀਆ ਬੇਟੇ।
ਜੋਰਾ ਬੈਲੀ ਹੈ ਬਾਬਾ, ਜੋਰਾ ਬੈਲੀ।
ਹਾਂ ਜੋਰਾ ਇਹ ਕਿ ਮੈਂ ਅੱਧੀ ਰਾਤ ਮੈਂ ਤਾਂ ਕੋਲੇ ਤੋਂ ਉੱਠ ਖੜਾ, ਮੈਂ ਬੋਲਦੇ ਸੁਣਦੇ।
ਹਾਂ
ਹਾਂ ਭਾਈ ਅੱਛਾ, ਇਹ ਕਿ ਮੈਂ ਵਧੀਆ ਵਧੀਆ ਬੇਟੇ।
ਹੋਰ ਠੀਕ ਆ ਤਾਇਆ?
ਇਹ ਕੀ ਕੰਮ ਆਇਆ?
ਉਹ ਚੁੱਪ ਕਰ,
ਇਹ ਤਾਂ ਹੁਣ ਤੈਨੂੰ ਪਤਾ ਹੀ ਹੈ ਯਾਰ, ਅੱਧੀ ਗੱਲ ਦੱਸਤੀ ਹੁਣ ਸਾਰੇ ਗੱਲ।
ਕਮੇਟੀ ਜਮਾ ਹੋ ਗਈ ਕੋਈ
ਢਿੱਲ ਮੱਠ ਨਹੀਂ ਤਾਇਆ ਯਾਰ।
ਪਿੰਡ 'ਚ ਖਰਾਬਾ ਕਰਤਾ ਮੁੰਡੇ ਨੇ ਕੋਈ ਨੇ
ਉਹਨੇ ਕਾਹਨੂੰ ਖਰਾਬਾ ਕਰਤਾ ਯਾਰ?
ਹੋਰ?
ਉਹ ਵੀ ਚੱਲੀ ਗਈ।
ਆਹੋ
ਹਾਂ, ਉਹਦੇ ਰੌਲੇ ਦਾ ਕਰਕੇ ਆਇਆ ਸੀ ਯਾਰ, ਤੜਕੇ ਦਵਾਈ ਤਾਇਆ।
ਹੂੰ
ਹਾਂ, ਤੇ ਦੋ ਗਵਾਹੀਆਂ ਪਾਲੇ ਨੇ ਪਹਿਲਾਂ ਦੇ ਦਿੱਤੀਆਂ ਉਧਰ, ਤੀਜੀ ਆਪਣੀ
ਹਾਂ ਓਏ, ਤੂੰ ਮੈਨੂੰ ਸਮਝ ਨਹੀਂ ਆਉਂਦੀ ਕਿ ਮੈਥੋਂ ਬਿਨਾਂ ਪੁੱਛੇ ਤੂੰ ਗਵਾਹੀਆਂ ਦਿੰਦਾ ਵੇ।
ਮੈਂ ਕਿੱਥੋਂ ਦੇਤੀਆਂ ਯਾਰ, ਉਹ ਮਰੀ ਜਾਂਦਾ। ਨਹੀਂ ਦਿੱਤੀਆਂ ਯਾਰ।
ਕੀ ਕਾਹਦੀ ਗਵਾਹੀ ਦਿੱਤੀ ਇਹਨੇ? ਕੀ ਕਹਿੰਦਾ ਇਹ?
ਗੋਲੀ ਚੱਲ ਗਈ ਤਾਇਆ, ਕਹਿੰਦਾ ਮੈਂ ਦੇਖਿਆ ਹੈਗਾ।
ਸਾਲਾ ਦੇਖੀ ਜਾਏ, ਉੱਥੇ ਫੋਟੋ ਲਾਉਂਦਾ ਸੀ।
ਨਾ ਹਜੇ ਤਾਂ ਇਹ ਹਜੇ ਤਾਂ ਨਾ ਹਜੇ ਇਹ ਹੁਣ ਗੱਲਾਂ ਇਹ ਮੇਰੀਆਂ ਬਣਾਈ ਜਾਂਦਾ ਆ।
ਇਹਨੇ ਕੋਈ ਦੇਖੀ ਦੁਖੀ ਨੀ ਭਾਈ, ਮੈਂ ਗੱਪ ਮਾਰੀ ਜਾਂਦਾ। ਹਾਂ
ਬਿੰਦਕ ਹੋ ਗਿਆ ਤੇਰੇ ਆਉਣ ਤੋਂ ਪਹਿਲਾਂ, ਉੱਠਣ ਤੋਂ ਪਹਿਲਾਂ।
ਹਾਂ
ਪਤਾ ਕਿੱਡੀ ਗੱਲ ਕਹਿ ਕੇ ਹਟਿਆ, ਬਾਹਲੀ ਵੱਡੀ ਆਪਾਂ ਨੂੰ ਦਾਗ ਲੱਗਣ ਵਾਲੀ ਗੱਲ ਹੈ ਤੇਰੀ ਪੱਗ ਨੂੰ।
ਕੋਈ ਕਾਹਦੀ ਕਹਤੀ? ਉਹ ਯਾਰ ਲੱਗ
ਕੀ ਕਹਿਤਾ ਯਾਰ ਮੈਂ ਹੈ
ਗੱਲ ਤਾਂ ਸੁਣ ਲੈ। ਕਹਿੰਦਾ ਕਹਿੰਦਾ ਤੁਸੀਂ ਪੈਸੇ ਲੈਤੇ ਉਹਨਾਂ ਤੋਂ, ਕਹਿੰਦਾ ਉਹਨਾਂ ਤੋਂ, ਕਹਿੰਦਾ ਆਹ ਗੱਲ।
ਕੀ ਤੋਂ ਲੈ ਚੱਕੇ ਸੀ? ਅਸੀਂ ਤਾਂ ਮੂੰਹ ਤੇਰੇ ਵੀ ਨਹੀਂ ਪੈਸਿਆਂ 'ਚ।
ਹਾਂ
ਉਹ ਐਂ ਗੱਲ ਨਹੀਂ ਤਾਇਆ, ਮੈਂ ਤੈਨੂੰ ਐਂ ਗੱਲ ਆਖਿਆ ਸੀ ਯਾਰ ਕਿ ਰਿਸ਼ਵਤ ਰਿਸ਼ਵਤ ਲਈ ਤੀ ਮੈਂ। ਹਾਂ,
ਸਾਲਾ ਰਿਸ਼ਵਤ ਦਾ ਨਾਲੇ ਹੋਰ ਸਾਜੀ ਨਾ ਤੈਨੂੰ
ਹਾਂ ਇਹਨੂੰ ਝਿੜਕ।
ਪਰਾਂ ਮੂੰਹ ਕਰ ਲੈਂਦਾ ਯਾਰ ਤਾਂ ਮੈਂ ਕਿਹਾ ਰਿਸ਼ਵਤ ਦੇ ਦੇ।
ਬੜਾ ਮੂੰਹ ਕਰ ਲਿਆ ਇਹਨੇ ਯਾਰ। ਕੋਈ ਗਵਾਹੀ ਗਬੂਈ ਦਿੱਤੀ, ਤੁਸੀਂ ਆਪਦਾ ਕੰਮ ਕਰੋ ਕਿ ਕਲੇਸ਼ ਪੈ ਕੇ ਹਟਿਆ ਬਾਜੀ ਨੇ ਹੋਈ ਆਈ ਜੀ।
ਹਾਂ
ਅਸੀਂ ਤਾਂ ਭਰਾਵਾ ਕੰਮ ਦੇ ਵਿੱਚ ਨਹੀਂ ਆਉਂਦੇ, ਸਾਨੂੰ ਨਹੀਂ ਇਹ ਗੱਲ ਦਾ ਪਤਾ।
ਤਾਇਆ ਬਣ ਕੇ ਕਹਿ ਦੇ ਯਾਰ ਵੀ ਗਵਾਹੀ ਨਾ ਦੇਵੇ, ਤੜਕੇ ਗਵਾਹੀ ਆ।
ਕੀ ਕਹਿੰਦੇ ਨੂੰ ਤੇ ਦਿੰਦੇ ਹੀ ਨਹੀਂ ਇਹ ਸਾਲਾ ਲੱਗਦਾ ਇਹ ਜੋ ਇਹ ਕਿਵੇਂ ਗਵਾਹੀ ਦੇ ਦੂ ਯਾਰ?
ਬਸ ਠੀਕ ਆ। ਹੋਰ ਜੋ ਜੋ ਜ਼ਿੰਦਗੀ ਬਸ ਉਹ ਤਾਇਆ ਯਾਰ,
ਜੇ ਤੇਰੀ ਗੱਲ ਸੁਣ ਕੇ ਹੈਰਾਨ ਆ ਕਿ ਦੋ ਦੇ ਗਏ, ਇਹ ਦੋ ਕਿਵੇਂ
ਕਾਹਦੀਆਂ ਦੋ ਦਿੱਤੀਆਂ ਯਾਰ, ਐਵੇਂ ਮਾਰੀ ਜਾਂਦਾ ਬੰਦੇ,
ਦੋ ਗਵਾਹੀਆਂ ਦੇ ਤੀਆਂ ਤਾਂ ਪਹਿਲਾਂ
ਕਹੀ ਜਾਂਦਾ ਮੈਂ ਮੁੱਕੀ ਮਰੂ
ਝੂਠੇ ਬੰਦੇ ਦਾ ਗੱਲਾਂ ਸੁਣੀ ਜਾਂਦਾ ਯਾਰ। ਕਾਹਦੀਆਂ ਦੋ?
ਝੂਠੇ ਬੰਦੇ ਦਾ। ਤੂੰ ਸੱਚਾ ਆ ਗਿਆ ਕੱਲਾ, ਅੱਧਾ ਪਿੰਡ ਘਰੇ ਆ ਮੁੜ ਗਿਆ।
ਪਹਿਲਾਂ ਨਾ ਆਏ ਉਹ ਤੜਕੇ, ਪਹਿਲਾਂ ਨਾ ਆਏ ਉਹ, ਜੇ ਦੋ ਦਿੱਤੀਆਂ ਹੁੰਦੀਆਂ ਪਹਿਲਾਂ ਵੀ, ਪਹਿਲਾਂ ਵੀ ਪਹਿਲਾਂ ਮੈਂ ਤਾਂ ਮੈਂ ਕੀ ਦੱਸਣਾ ਸੀ ਤੈਨੂੰ,
ਪਹਿਲਾਂ ਨਾ ਆਏ ਤੇ ਤੂੰ ਨਾ ਪਹਿਲਾਂ ਦੱਸਿਆ। ਹਾਂ ਤੂੰ ਪਹਿਲਾਂ ਦੱਸ ਵੀ ਮੈਂ ਉੱਥੇ ਭੈਣ ਕਢਾ ਕੇ ਆਇਆ।
ਕਾਹਦੀ ਕਢਾ ਕੇ ਆਇਆ ਯਾਰ, ਉਹੀ ਗੱਲ।
ਸਾਲਾ ਅੱਜ ਨੰਬਰ ਜਰੀਏ ਨਹੀਂ ਭਾਈ ਕੋਈ ਗਵਾਹੀ ਕੋਈ ਦਿੰਦਾ, ਸਾਡੇ ਵੱਲੋਂ ਕੁਛ ਕਰੋ।
ਬਸ
ਇਹਦਾ ਮਤਲਬ ਹੀ ਨਹੀਂ ਯਾਰ, ਇਹ ਕਾਹਦੀ ਗਵਾਹੀ ਦੇ ਦੂ?
ਹਜੇ ਹੋਰ ਗੱਲ ਸੁਣ ਲਾ।
ਤੇ ਹੋਰ ਤਾਇਆ
ਹਾਂ
ਮੈਨੂੰ ਕਹਿੰਦਾ ਤੇਰੇ ਕੋਲੇ ਦਸ ਕਿੱਲੇ ਘਰੂ ਵਾਹਣੀ, ਕਹਿੰਦਾ ਕਿੱਲਾ ਵਾਹਣ ਦਾ, ਕਹਿੰਦਾ ਠੇਕੇ ਤੇ ਲੈਣੇ ਬਾਕੀ ਤੁਸੀਂ।
ਕੌਣ ਕਹਿੰਦਾ?
ਇਹ ਕਹਿੰਦਾ ਲੈ ਚੌਧਰੀ
ਇਹਨੂੰ ਇਹਨੂੰ ਪਤਾ ਵੱਡਾ ਇਹ ਕਿ ਮੈਂ ਆ।
ਕਹਿੰਦਾ ਤੁਸੀਂ ਤਾਂ ਠੇਕੇ ਤੇ ਲੈ ਲੈ ਹਵਾ ਕਰੀ ਜਾਂਦੇ ਹੋ ਕਹਿੰਦਾ।
ਇਹ ਤਾਂ ਜਦੋਂ ਬਾਹਰ ਲਿਆ ਮੈਂ
ਇਹ
ਹਾਂ
ਇਹਨੂੰ ਪਤਾ ਅੱਧਾ ਰੁੜਦਾ ਸੀ, ਇਹਨੂੰ ਪਤਾ।
ਉਹ ਤਾਇਆ ਐ ਨਹੀਂ ਯਾਰ, ਮੈਂ ਇਹਨੂੰ ਗੱਲ ਮੇਰੀ ਸੁਣਨਾ ਪੂਰੀ।
ਹਾਂ
ਮੈਂ ਇਹਨੂੰ ਆਖਿਆ ਮੈਂ ਕਿ ਰਿਸ਼ਵਤ ਲਈ, ਕਹਿੰਦਾ ਜੱਟ ਕੋਲੇ ਦਸ ਕਿੱਲੇ ਘਰੋਂ ਬਾਹਣਾ।
ਤੇ ਹੈ ਗਈ ਫਿਰ।
ਮੈਂ ਗੱਲ ਸੁਣ ਲਿਆ, ਫਿਰ ਮੈਂ ਤੈਨੂੰ ਕੁਛ ਨਹੀਂ ਆਖਿਆ। ਫਿਰ ਮੈਂ ਕਿ ਠੇਕੇ ਠੁਕੇ ਤੇ ਹੋਣਗੇ।
ਤੂੰ ਕਿੱਲਾ ਕਦਾ ਕਹਿੰਦਾ ਠੇਕੇ ਤੇ ਲੈਣੀ, ਤੈਨੂੰ ਕੀ ਪਤਾ ਠੇਕੇ ਤੇ?
ਮੈਂ ਆਖਿਆ ਠੇਕੇ ਠੁਕੇ ਤੇ ਲੈਤੀ ਹੋਊਗੀ ਦਸ ਕਿੱਲੇ।
ਹੋਰ ਕੀ।
ਮਾਮਨੇ ਕਿਹੜਾ ਸਾਰਾ ਕੁਛ ਸੁਰਜਣ ਕਿਹੜਾ ਸੀ ਲਿਆ ਬੈਠ ਲਿਆ।
ਅੱਛਾ, ਫਿਰ ਆਪਾਂ ਨੂੰ ਤਾਂ ਕੀ ਪਤਾ ਹੈਗਾ?
ਤੈਨੂੰ ਪਤਾ ਕਮਾਈ ਕਰੀਏ ਤੁਹਾਡੇ ਵਾਂਗੂ ਕੁੱਤਿਆਂ ਵਾਂਗੂ ਨਹੀਂ ਉਹ ਲੜਦੇ ਫਿਰ ਲੜਾਈਆਂ।
ਉਹ ਚੱਲ ਆਪਾਂ ਨੂੰ ਤਾਂ ਕੀ ਪਤਾ ਤਾਇਆ ਫਿਰ।
ਪਤਾ ਨਹੀਂ ਤੈਨੂੰ ਪਤਾ ਤਾਂ ਉੱਥੇ ਲੱਗੋ ਜੀ ਜੱਜ ਨੇ ਬੰਨ ਕੇ ਅੰਦਰ ਠੋਕਿਆ।
ਕਾਹਨੂੰ ਤਾਂ ਹੀ ਤਾਂ ਆਇਆ ਯਾਰ ਮੈਂ।
ਆਇਆ ਆਈ ਖਬਰਦਾਰ ਜੇ ਸਾਡੇ ਘਰੇ ਆ ਗਈ, ਲੋੜ ਨਹੀਂ, ਇਹ ਨਹੀਂ ਗਵਾਹੀ ਕੋਈ ਦਿੰਦਾ ਯਾਰ।
ਊਂ ਤਾਂ ਪਾਪਾ ਇਹਨਾਂ ਨੂੰ ਹੱਲ ਵੀ ਪੈਂਦੇ ਆ।
ਸਾਡੇ ਬਣਿਓ ਤੁਸੀਂ ਬਚੋ ਬਚੋ, ਸਜ਼ਾ ਹੋਵੇ ਨਾ ਹੋਵੇ ਇਹਨੂੰ ਨਹੀਂ ਮੈਂ ਜਾਣ ਦਿੰਦਾ, ਇਹਦੀ ਮੈਂ ਧੌੜੀ ਪੱਟ ਦੂੰ।
ਬਸ ਠੀਕ ਆ ਤਾਂ ਤੇਰੀ ਜ਼ਿੰਮੇਵਾਰੀ ਤੇ ਮੈਂ।
ਹਾਂ ਮੈਂ ਤੈਨੂੰ ਕਹਿਤਾ ਮੌਜ ਕਰ, ਇਹ ਨਹੀਂ ਜਾਂਦਾ।
ਬਸ ਠੀਕ ਆ।
ਸਾਲਾ ਲੱਗਦਾ ਹੈ ਤੁਹਾਡੇ ਤੇ ਗਵਾਹੀ ਜੋ, ਇਹਨੂੰ ਕੀ ਲੋੜ ਹੈ ਬਿਨਾਂ ਗੱਲ ਤੋਂ।
ਹੋਰ ਯਾਰ ਕੱਲ੍ਹ ਨੂੰ ਤਾਂ ਆਪਣੇ ਤੇ ਹੀ ਬਹਿਸ ਪਊ ਨਾ।
ਨਾ ਨਾ ਭਾਈ ਅਸੀਂ ਕਿ ਬਗਾੜ ਪਾਉਂਦੇ ਤੁਹਾਡੇ ਨਾਲ, ਸਾਨੂੰ ਕੀ ਲੋੜ ਹੈ, ਚਲਾਈ ਨਾ ਚਲਾਈ ਅਸੀਂ ਕੀ ਲੈਣਾ।
ਹੂੰ, ਹਾਂ ਇਹ ਤਾਂ ਹੈ ਸਰ,
ਇਹ ਤਾਂ ਮੈਂ ਕੁੱਤਾ ਭੌਂਕਦਾ ਫਿਰਦਾ ਮੈਥੋਂ ਬਿਨਾਂ ਪੁੱਛੇ।
ਇਹ ਗੱਲ ਤਾਂ ਠੀਕ ਹੈ ਤੇਰੀ ਨਾ।
ਆ ਹੁਣ ਕੁੱਟ ਕਟਾਈ ਹੋ ਕੇ ਹਟੇ, ਉਹਨਾਂ ਨੂੰ ਸਾਹ ਪਈ ਜਾਂਦਾ ਸੀ, ਮੈਂ ਜਾਊਂ, ਮੈਂ ਕਿਹਾ ਮੈਂ ਛਾਲਾ ਬਣਾ ਲੂੰ।
ਅੱਛਾ, ਕਿਉਂ ਨਾ ਬਾਬੀ ਬਾਪੂ ਦੇਖੀ ਕਿਤੇ ਬਾਈ ਬਣ ਕੇ
ਐਂ ਕਿਵੇਂ ਵਗ ਤੂੰ ਜਰਾ ਤੂੰ ਕਹੀ ਕੀ ਗੱਲ?
ਉਹ ਤਾਂ ਉਹ ਫਿਰ ਬੰਨ ਕੇ ਆਉਣਾ ਪੈਂਦਾ ਯਾਰ।
ਨਾ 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 ਉਹਦਾ ਬਾਂਸ ਦਾ ਕੰਮਾਂ ਛਿਰਾ ਮੈਂ ਮੇਰੇ ਕੋਲ ਨਾ ਬਾਹਰ ਨਿਕਲਿਆ ਕਰੋ। ਜਾਂ ਤੈਨੂੰ ਕਹਤਾ ਬੇਫਿਕਰ ਹੋ ਜਾ, ਜਾ ਇਹ ਨਹੀਂ ਗਵਾਹੀ ਦਿੰਦਾ, ਕਿਤੇ ਮਰਜ਼ੀ ਖੇਡਦੇ ਫਿਰੋ।
ਬਸ ਠੀਕ ਆ,
ਹਾਂ ਹੋਰ ਦਾ ਸਾਨੂੰ ਪਤਾ ਨਹੀਂ, ਸਾਡਾ ਬੰਦਾ ਨਹੀਂ ਜਾਂਦਾ।
ਬਸ ਠੀਕ ਆ, ਤਾਂ ਤਾਂ ਬਸ ਜਾਣ ਦੀ ਦੁਬਾਰਾ ਆਪਾਂ ਨਹੀਂ
ਫਿਕਰ ਹੀ ਨਾ ਕਰ ਤੂੰ ਕਿਸੇ ਗੱਲ ਦਾ।
ਹੂੰ ਉਹ ਦੁਬਾਰਾ ਆਪਾਂ ਫਸ ਨਹੀਂ ਸਕਦੇ ਕਿਸੇ ਲੋਟ ਵੀ ਕਿੰਨੇ।
ਉਹਦਾ ਸਾਡੇ ਵੱਲੋਂ ਮਾਰੋ ਛੱਡੋ, ਅਸੀਂ ਕੀ ਲੈਣਾ ਤੁਹਾਡੀ ਲੜਾਈ। ਇਹ ਐਵੇਂ ਵਿੱਚ ਟੰਗਾਂ ਜਾਈ ਜਾਂਦਾ ਗਵਾਹੀਆਂ, ਇੰਨਾ ਹੱਕ ਹੀ ਨਹੀਂ ਬਣਦਾ ਸਿਆਣੇ ਬੰਦੇ ਦਾ।
ਚੰਗਾ ਤਾਂ ਫਿਰ ਹੈ ਬੜੀ ਗੌਰ ਕਰੀ ਗੱਲ ਤੇ।
ਚੰਗਾ ਬੇਟੇ, ਮੈਂ ਕਿਹਾ ਫਿਕਰ ਹੀ ਨਾ ਕਰ ਕਿਸੇ ਗੱਲ ਦਾ, ਸ਼ਾਬਾਸ਼ ਜਿਉਂਦਾ ਰਹਿ, ਕੋਈ ਨਹੀਂ ਕੋਈ
ਠੀਕ ਹੈ ਠੀਕ ਹੈ ਠੀਕ ਹੈ, ਚੰਗਾ ਬਾਈ ਆ ਜੀ।
ਜੇ ਉਹ ਗਵਾਹੀ ਬੁਲਾਉਂਦਾ ਨਹੀਂ ਇਹਨੂੰ ਮੈਂ ਦਵਾਊਂ।
ਬਸ ਠੀਕ ਹੈ ਤਾਂ ਚੰਗਾ, ਮੈਂ ਚੱਲਿਆ।
ਹਾਂ ਕੋਈ ਨਹੀਂ ਕੋਈ ਨਹੀਂ, ਬੇਫਿਕਰ ਹੋ ਜਾ ਯਾਰ।
ਠੀਕ ਹੈ ਠੀਕ ਹੈ।
ਮੈਂ ਜਾਊ ਚਾਹ ਨਾਲ ਜਾਊ ਰੋਟੀ, ਉਹਨਾਂ ਚ ਨਹੀਂ ਹਟਦਾ ਇਹ। ਸੱਚ ਤੇ ਚੱਲੂ ਗਵਾਹੀਆਂ ਦਿੰਦਾ, ਕੀ ਇਹ ਹਾਲ ਕਰਦਾ ਸੀ। ਸਿਆਣਾ ਬੰਦਾ ਤੂੰ ਪੁੱਛ ਵੀ ਬਾਪੂ ਆਹ ਗੱਲ ਹੋ ਗਈ, ਪਾਪਾ ਵੀ ਕਿਵੇਂ ਕਰਾਂ। ਦੋ ਤੂੰ ਅਗਲੇ ਤੇ ਗਵਾਹੀਆਂ ਦੀਵਾਂ ਚੱਕ ਕੇ ਅਗਲਾ ਮਾਰ ਕੇ ਫੜੇ ਚ ਮਾਰੂ ਪਰੇ।
ਪਏ ਯਾਰ ਅੱਧੀ ਰਾਤ ਨੂੰ ਕੌਣ ਕਿਉਂ ਬੋਲੀ ਜਾਂਦਾ ਫਿਰ?
ਅੱਧੀ ਰਾਤ ਨੂੰ ਉਹ ਤੇਰਾ ਪ੍ਰਾਹੁਣਾ ਆਇਆ ਤਾਂ ਬੋਲਦਾ।
ਮਕਾਵਾ ਨਾ ਕਰ ਭਰਾ, ਵਗ ਜਾ।
ਆਵਾ ਨੇ ਇੱਕ ਅੱਧਾ ਹੋਰ ਆ ਜੋ ਤੇ ਵੀ ਦੇ ਦੀ,
ਓਏ,
ਸਾਰੇ ਪਿੰਡ 'ਚ ਗਵਾਹੀ ਦੇ ਦੇ।
ਜੱਟ ਦਾ ਪੁੱਤ ਨਹੀਂ ਹੁੰਦਾ ਉਹ ਜਿਹੜਾ ਗਰ- ਮੁੱਕਰ ਜੇ। ਹਾਂ,
ਅੱਛਾ ਤੇਰੇ ਵਰਗੇ ਵੀਹ ਜੱਟ ਮਰਿਆ ਇਸੇ ਬੜਿਆਈ 'ਚ।
ਅਸਲੀ ਜੱਟ ਹੀ ਨਹੀਂ ਤੂੰ। ਹਾਂ ਆ, ਅਸਲੀ ਜੱਟ ਨਹੀਂ ਹੈਗਾ ਤੂੰ ਅਸਲੀ।
ਨਾ ਨਾ ਤੂੰ ਅਸਲੀ ਹੈ ਜਿਹੜਾ ਮਰਨ ਮੌਤ ਨੂੰ ਹੱਥ ਪਾਉਣਾ, ਤੂੰ ਅਸਲੀ ਆ।
ਹਾਂ ਹਾਂ, ਮੌਤ ਨੂੰ ਜੱਟ ਦੀ ਚਾਹੇ ਗਰਦਨ ਲੈ ਜੇ ਦੇਖੀ ਜੋ।
ਅਸੀਂ ਤਾਂ ਆਪਦਾ ਕੰਮ ਕਰਿਆ ਸਿੱਧੀ ਨੀਤ ਨਾਲ, ਬਿਨਾਂ ਗੱਲ ਤੂੰ ਜੱਟ ਕਰ ਦੇਣਾ ਲਹਾਉਂਦੇ ਫਿਰਦੇ ਨੇ।
ਨਾ, ਮੈਂ ਤਾਂ ਊਂ ਵੀ ਮਰਨਾ ਤੇ ਐਂ ਵੀ ਮਰਨਾ ਦੇਖੀ। ਹਾਂ,
ਅੱਛਾ ਤੇ ਕੰਮ ਕਰ ਕਰ ਮਰ ਜਾਗਾ, ਮਰ ਜਾ ਖੇਤ ਜਾ ਕੇ।
ਤੇ ਤੂੰ ਕੰਮ ਕਰੇ ਸੀ ਕੀ ਬਣਾਤਾ?
ਹਾਂ ਸਾਰਾ ਕੁਛ ਹੀ ਬਣਾਇਆ, ਕਿੰਨਾ ਬਾਹਣ ਪਾਈ ਲਿਆ, ਕਰਿਆ ਕੀ ਨਹੀਂ।
ਹਾਂ ਹਾਂ, ਮੇਰੇ ਨਾਲ ਤਾਂ ਅੱਧਾ ਪਿੰਡ ਤੁਰ ਪੂ, ਤੈਨੂੰ ਕੋਈ ਬੰਦਾ ਨਹੀਂ ਬੁਲਾਉਂਦਾ।
ਲਿਖੇ ਨੂੰ ਜਿਹੜਾ ਹਰੇਕ ਹੀ ਤੁਰੂ ਜੀ ਤੋਂ ਕੰਮ ਲੈਣਾ ਕਮਲੇ ਤੋਂ।
ਹਾਂ ਹਾਂ,
ਉਹਨੂੰ ਰੇਖੀ ਬੁਲਾਊ ਦੇ ਦੇ ਕੇ ਪਾਣ ਧੱਕ ਦਿਆਂਗੇ।
ਬਾਈ ਯਾਰ ਤੂੰ
ਵਡਿਆਈ ਦੇਈ ਜਾਂਦੇ ਬਚ ਉਹਦੀ ਵਡਿਆਈ 'ਚ ਹੀ ਮਰ ਜਾਏਗਾ। ਵਡਿਆਈ ਦੀ ਤੈਨੂੰ ਭੁੱਖ ਰਹਿੰਦੀ ਹੈ, ਐਂ ਗਲ ਚਾਈ ਰਹਿੰਦੀ ਹੈ।
ਲੈ ਹੀ ਨਹੀਂ, ਜਿਹੜਾ ਖੁੰਡ ਆ
ਵਡਿਆਈ ਹੈ, ਵਡਿਆਈ ਹੈ ਵੀ ਸੱਚ ਆ ਮੈਨੂੰ।
ਜਿਹੜਾ ਖੁੰਡ ਆ ਨਾ, ਤੂੰ ਉਹਦੇ ਨਾਲ ਚਾਹੇ ਦਸ ਦਸ ਬੰਦੇ ਉਹਦੇ ਨਾਲ ਆਈ ਜਾਣ, ਕਹਿੰਦਾ ਇਕੱਲੇ ਹੀ ਵਾਧੂ ਆ।
ਭੈਣ ਦੀ ਚੁੰਡ ਜਾਵੇ ਯਾਰ, ਮੈਂ ਕੀ ਲੈਣਾ। ਅੱਛਾ,
ਹਾਂ, ਇਹ ਵੀ ਇਹ ਵੀ ਪਿੰਡ ਚੋਂ ਬੈਲੀਆਂ ਦਾ ਲਾਣਾ ਸੁਣੀਦਾ, ਇਹਨੂੰ ਅੱਲ ਸੁਣ ਅੱਲ ਪੈਂਦੀ ਸੀ ਇਹਨਾਂ ਨੂੰ ਜੋਰੇ ਕਹਿ ਨੂੰ
ਆਈ ਵਡਿਆਈ ਰਹਿ ਗਈ ਹੋਰ ਆਲੇ ਨੂੰ ਇਹ ਕੀ ਖੱਟਿਆ ਫਿਰ।
ਨਾ, ਜੋਰੇ ਕੇ ਨੂੰ ਅੱਲ ਪੈਂਦੀ ਸੀ, ਫਿਰ ਗੋਲੀਆਂ ਜਾਂਦੀਆਂ ਸੀ ਉਹ ਸਿਰ ਉੱਤੋਂ ਦੀ, ਅਗਲੇ ਨੇ ਬੁਣ
ਹਾਂ ਜਾਂ ਬਹੁਤ ਸੋਹਣੀ ਗੱਲ ਹੈ, ਹੁਣ ਫਿਰ ਬੇਰ ਨਹੀਂ ਫੜਦੀ।
ਲਵਾਤੀ ਨਾ ਥੱਲੇ ਅਗਲੇ ਨੇ।
ਰੋਜ਼ ਦੀ ਲੱਗੋ ਲੱਗਾ ਜ਼ਮੀਨਾਂ ਵਿਕ ਜਾਣੀਆਂ।
ਆਪਣੀਆਂ ਤਾਂ ਕਾਹਦੀਆਂ ਵਿਕਣਗੀਆਂ, ਆਪਣੇ ਤੇ ਚਾਹੇ ਦੋ ਲੱਖ ਫੜ ਲਾ ਤੜਕੇ।
ਹਾਂ, ਜੱਜ ਵਕੀਲ ਪੱਟ ਕੇ ਖਾ ਜਾਂਦੇ ਉੱਥੇ ਪੁਲਿਸ,
ਉਹ ਇੱਕ ਗੱਲ ਮੇਰੇ ਧਿਆਨ ਚ ਆਈ,
ਕਾਗਜ਼ੀ ਨਹੀਂ ਪੂਰੇ ਹੁੰਦੇ।
ਜੇ ਲੈਣਾ ਤੇ ਦੋ ਚਾਰ ਲੱਖ ਹੈਂ
ਨਾ ਮੈਂ ਰੱਜਿਆ ਭਰਾਵਾ ਇਹ ਜਿਹੇ ਰੁਪਈਆਂ ਤੋਂ, ਮੈਂ ਰੁਪਈਆਂ ਨਾਲ ਮਰਨਾ, ਮੈਂ ਆਪਦੀ ਜਾਨ ਮੁੱਲ ਦੇਣੀ ਹੈ ਰੁਪਈਆਂ ਨਾਲ। ਮੈਂ
ਬੁਲਟ ਲਿਆਉਂ।
ਮੈਂ ਹੁਣੇ ਪਵਾਉ ਹੈਂਡਲ ਨੂੰ ਹੱਥ, ਬੁਲਟ ਲਿਆਉਣ ਵਾਲੇ ਹੋਰ।
ਜਦੋਂ
ਬੁਲਟ ਤਾਂ ਮੇਰਾ ਸਾਲਿਆ ਫੇਰ ਹੀ ਚਲਾਏਂਗਾ ਜੀ, ਅਗਲਾ ਛੱਡੂ ਤੈਨੂੰ।
ਕਾਹਦਾ ਛੱਡੂ, ਜਦੋਂ ਬੈਲੀ ਸੁਣਦੇ ਸੀ ਇਹ ਜੋਰੇ ਕੇ ਲਵਾ ਤਾ ਇਹਨਾਂ ਜੋਰੇ ਕੇ ਮੈਨੂੰ ਕਰਨਗੇ ਕੁਛ, ਅਗਲਾ ਕੋ ਅਗਲਾ ਕੋ ਖੁੰਡ ਨਾ ਲੈ ਜਾ।
ਅੱਛਾ, ਹਾਂ, ਤੇ ਜੋਰਾ ਛੱਡੂ ਤੈਨੂੰ।
ਹਾਂ ਹਾਂ
ਅੱਛਾ, ਖੁੰਡ ਤੱਕ ਤੇ ਰੱਬਾ ਖੁੰਡ ਕਹਾਂ, ਖੁੰਡ ਨਾਲਾ ਨਾਲੇ ਫਲਾਨੇ ਨਾਲਾ।
ਚੰਗਾ ਭਾਈ, ਤੂੰ ਤਾਂ ਆਪਦੀ ਵਿਚਾਰ ਕਰ ਲੈ ਭਰਾਵਾ, ਮੈਂ ਤਾਂ ਦੇਖੀ ਆ।
ਮੈਂ ਤਾਂ ਵਿਚਾਰ ਕਰੀ ਆ।
ਦੇਖ ਲੈ, ਚਾਹੇ ਤਾਂ ਮੈਂ ਤੇਰੇ ਹੱਥੋਂ ਮਰ ਜਾਂ, ਸਿੱਧੀ ਗੱਲ ਆ, ਚਾਹੇ ਮੈਂ ਜੋਰੇ ਹੱਥੋਂ ਮਰ ਜਾਂ, ਚਾਹੇ ਮੈਨੂੰ ਖੁੰਡ ਕੇ ਕੁਛ ਕਰ ਦੇਣਾ, ਪਰ ਆਪਾਂ ਸੱਚ ਤੇ ਖੜਾਂਗੇ ਭਰਾਵਾ।
ਹਾਂ ਹਾਂ ਹੂੰ, ਕਾਹਦਾ ਸੱਚ ਖੜੇਗਾ?
ਵੀ ਗੋਲੀ ਚੱਲੀ ਸੀ, ਮੈਂ ਉੱਥੇ
ਅੱਛਾ, ਕਾ ਕਾ ਕਲਮਾ ਦੂਰ ਖੜਾ ਸੀ ਤੂੰ,
ਮੈਂ ਤਾਂ ਬਸ ਆਹੀ
ਨੇੜੇ ਹੀ ਹੋਏਗਾ ਹੈ।
ਪੰਜਾਹ ਕੁ ਮੀਟਰ ਦੀ ਦੂਰੀ ਤੇ ਸੀ।
ਖੜਕਾ ਵੀ ਸੁਣਿਆ ਉਹ।
ਖੜਕਾ ਪੂਰਾ ਯਾਰ, ਪੱਕੀ ਦਾ ਖੜਕਾ ਹੁੰਦਾ ਹੀ ਜੇ
ਅੱਛਾ, ਐ ਸੁਣਿਆ ਤੂੰ ਹੁਣ ਚਾਚੀ ਕੋਲ ਲੋਟ ਤੇਰੀ ਭੈਣ ਗੜਿਆ ਲਾ ਚਰੀ ਨੂੰ ਮੈਂ ਸੁਣਦਾ ਖੜਕਾ ਕੇ ਨਾ।
ਜੇ ਉਹੀ ਗੱਲ ਯਾਰ, ਬਿੰਦ ਕੋ ਕੁੱਟਣ ਬਿੰਦ ਫੇ ਬਿੰਦ ਕੋ ਕੁੱਟਣ ਬਹਿ ਜਾਣਾ ਯਾਰ,
ਤੇ ਫਿਰ ਤੂੰ ਕਾਹਦਾ ਬੰਦੇ ਕੋ ਪਿੱਛੋਂ ਕਹਿਣਾ ਜੇ ਕੋਈ ਹੋਰ ਤੁਹਾਨੂੰ ਪੱਕੀ ਚੱਲੀ ਨਾਲੇ ਕੱਚੀ ਚੱਲੀ।
ਤੇ ਉਹ ਸਾਰੇ ਪਿੰਡ ਨੂੰ ਸੁਣਿਆ ਟੀ ਟੀ ਕਰਦੀ।
ਮੈਂ ਤੈਨੂੰ ਫੇਰ ਕਹੀ ਜਾਂਦਾ ਓਏ, ਤੂੰ ਕੀ ਤੂੰ ਚੱਲ ਸਾਲਾ ਨਹੀਂ ਆਦਮੀ ਦਾ
ਚੰਗ ਚੰਗਾ ਕਿਉਂ ਘਰੋਂ ਕੱਢਦਾ ਜਵਾਨ?
ਕੀ ਨਾ
ਚੰਗ ਚੰਗਾ ਫਿਰ ਨਹੀਂ ਓਏ ਨਾ ਐ ਐ ਕਰਕੇ ਐ ਕਰਕੇ ਚੱਲ
ਸਾਲਾ ਕਿਹੜੇ ਲੋਟ ਚੱਲੀ ਆ ਉਹ ਦੱਸ ਮੈਨੂੰ। ਹਾਂ, ਅੱਛਾ ਤਾਂ ਤੂੰ ਤੇ ਤੇਰੀ ਭੈਣ ਨੂੰ
ਉਰੇ ਸੱਜੇ ਨੰਬਰ ਕਰੀਲਾ ਨੰਬਰ ਪੰਜਾਹ 'ਚ ਖੜਾ ਸੀ ਮੈਂ।
ਸਾਲਾ ਪਿੱਛਾ ਨੰਬਰ ਮੈਂ ਤੈਨੂੰ ਕਹਿੰਦਾ
ਚੰਗਾ ਤੂੰ ਮੁੜ ਜਾ ਯਾਰ,
ਸਾਲਾ ਮੁੜ ਅੱਗੇ ਮੁੜ ਕਰੇ ਕਰੇ ਮੁੜ, ਤੈਨੂੰ ਕਹੀ ਗੱਲ।
ਮੁੜ ਜਾ ਯਾਰ। ਕਿਉਂ ਕਿਉਂ ਯਾਰ ਉਹੀ ਗੱਲ
ਚੱਲ ਤੇ ਮੂਹਰੇ ਲੱਗ ਚੱਲੀ, ਕਿਹੜੇ ਲੋਟ ਚੱਲੀ ਹੁਣ ਦੱਸਗਾ
ਐਂ ਚੱਲੀ ਸੀ। ਆਏ
ਤੈਨੂੰ ਮੈਂ ਪੰਜਾਹ ਵਾਰੀ ਐਸਾ ਮੇਰੇ
ਫਿਰ ਮੈਂ ਫਿਰ ਫਿਰ ਮੈਂ ਜਿਵੇਂ ਮੈਂ ਚੱਲਦੀ ਦੇਖੀ ਆ ਭਰਾਵਾ, ਦੱਸੋ।
ਉਹਨਾਂ ਚਿਰ ਕੁੱਟੋਂ ਜਿੰਨਾ ਚਿਰ ਭੁੱਲ ਜਾਣੀ ਵੀ ਕਿਵੇਂ ਚੱਲੀ ਆ।
ਦੇਖੀ ਹੈ ਕਿ ਨਾ?
ਦੇਖੀ ਆ।
ਕਹਿ ਵੀ ਨਹੀਂ ਦੇਖੀ, ਕਹਿ ਕਹਿ ਵੀ ਨਹੀਂ ਦੇਖੀ।
ਕਹੀ ਮੇਰੇ ਹੱਥ 'ਚ ਸੀ, ਐਂ ਵੀ ਆ ਉਹ ਕਹੀ।
ਤੂੰ ਐਂ ਕਹਿ ਵੀ ਨਹੀਂ ਦੇਖੀ।
ਨਹੀਂ ਕਿਉਂ ਯਾਰ, ਜੋ ਦੇਖੀ ਮੈਂ ਨਹੀਂ ਕਿ ਟਾਲ ਦੂੰ ਯਾਰ।
ਤੈਨੂੰ ਮੈਂ ਮੇਰੀ ਭਾਵੇਂ ਦੀ ਰਾਤ ਲੱਗ ਜਾਏ, ਤੈਨੂੰ ਮਕਰਾ ਕੇ ਹਟੂ।
ਤੇ ਫਿਰ ਮੈਂ ਵੀ ਮਰਨੀ ਹੈ, ਚਾਹੇ ਤੇਰੇ ਹੱਥੋਂ ਮਰ, ਚਾਹੇ ਮੈਨੂੰ ਫਾਹਾ ਦੇ, ਚਾਹੇ ਮੈਨੂੰ ਗਲ ਤੋਂ ਘੋੜ ਕੇ ਮਾਰ ਦੇ।
ਹਾਂ ਅੱਛਾ, ਤੂੰ ਕਹਿ ਵੀ ਨਹੀਂ ਚੱਲੀ।
ਹਾਂ ਚੱਲੀ ਆ
ਤੇਰੀ ਭੈਣ ਦੀ ਡਾਂਗ ਤੇਰੀ ਦੀ, ਐਂ ਕਿਵੇਂ ਚੱਲੀ ਆ, ਐਂ ਕਿਵੇਂ ਚੱਲੀ ਆ, ਐਂ ਕਿਵੇਂ ਚੱਲ ਗਈ?
ਯਾਰ, ਉਹ ਹੀ ਗੱਲ ਯਾਰ।
ਸਾਲਾ ਦਮ ਪੱਟਤਾ ਮੇਰਾ। ਹੁਣ ਨਹੀਂ ਚੱਲਦੀ, ਹੁਣ ਕਿਵੇਂ ਹਟ ਗਈ ਚੱਲਣੋਂ? ਸਾਲਾ ਲੰਬਰਦਾਰੀ ਦਾ।
ਉਹ ਕੱਲ ਥਾਣੇ ਚ ਵੀ ਦੇਖੀ ਮੇਰਾ ਪਿਓ ਗਵਾਹੀ ਮੁਕਰਾਉਂਦਾ ਭਾਈ।
ਹਾਂ, ਪਿਓ ਨੂੰ ਡਾ ਦੇ। ਚੱਲ ਘਰੇ ਘਰੇ ਚੱਲ, ਖੜਾ ਹੋ, ਖੜਾ ਹੋ, ਸਾਲਾ ਪਿਓ ਮਕਰਾਉਂਦੇ ਦਾ। ਖੜਾ ਹੋ ਜਾ,
ਮੈਂ ਨਹੀਂ ਜਾਂਦਾ ਬੱਚੇ ਯਾਰ, ਮੈਨੂੰ ਕੁੱਤੇ ਖਾਣ ਬਿੱਲੇ ਖਾਣ ਆਪਦਾ ਪੈ ਜਾ ਭਰਾਵਾ।
ਖੜਾ ਹੋ, ਸਿਆਣਾ ਬਣੀ ਜਾਂਦਾ, ਖੜਾ ਹੋ।
ਨਾ ਨਾ
ਮੰਨੀ ਜੀ ਹੁੰਦੀ ਆ ਸਿਆਣਾ, ਸਿਆਣਾ ਬਣ, ਮੰਨੀ ਜੀ ਹੁੰਦੀ ਆ।
ਫਿਰ ਮੈਂ ਤਾਂ ਤੇ ਗਵਾਹੀ ਦੇਊ।
ਤੂੰ ਕੋਈ ਨਹੀਂ ਗਈ ਨਹੀਂ ਗਵਾਹੀ, ਤੈਨੂੰ ਮੈਂ ਕਰਦਾ ਪੱਕਾ, ਅੰਦਰ ਚੱਲ।
ਹਾਂ
ਤੂੰ ਤੈਨੂੰ ਪੁੱਛੂ ਮੈਂ ਜਿੰਨਾ ਕਿ ਜਿੰਨਾ ਚਿਰ ਤੂੰ ਭੁੱਲਦਾ ਨਹੀਂ, ਤੂੰ ਜਾਣੇਗਾ ਕੀ? ਤੈਨੂੰ ਨਿੰਮ ਨਾਲ ਨਾ ਲਮਕਾਇਆ ਤੈਨੂੰ।
ਜੋ ਇੰਨਾ ਖੜਕਾ ਹੋਇਆ ਦਿਮਾਗ ਚੋਂ ਕਿਵੇਂ ਨਿਕਲ ਜੂ ਯਾਰ।
ਜਦੋਂ ਮੈਂ ਤੈਨੂੰ ਕਹੀ ਜਾਂਦਾ ਵੀ ਕੱਢ ਦਿਮਾਗ ਚੋਂ, ਤੂੰ ਕਹੇ ਦੇਖੀ ਨਹੀਂ ਮੈਂ। ਭੈਣ ਦੇ ਖਾਸਮ ਨੇ ਕੀ ਬਦੀਨ ਕਰੇ ਆ। ਹੜਕਾ ਹੋਇਆ, ਕੜਕ ਹੋਈ, ਹਲਾਨੀ ਹੋਈ, ਤੂੰ ਥਣ ਚੁੰਗਣਾ ਬਣ ਬਚਨੇ ਦਾ।
ਜੋ ਚੱਲੀ ਆ ਮੇਰੇ ਕੰਨਾਂ ਦੇ ਕੀੜੇ ਕੱਢੇ ਆ,
ਮੈਂ ਲਾਈਟ ਨਾਲ ਲਾ ਦੂੰ ਫੜ ਕੇ।
ਫਿਰ ਲੱਗਣ ਨੂੰ ਤਾਂ ਫਿਰਦੀ ਲਾ ਦੇਣਾ।
ਕੀੜੇ ਕੱਢੇ ਨਾਲੇ ਹੋਰ ਕੱਢੇ ਆ। ਆ ਜਾ ਲੱਗ ਲੱਗ, ਤੇਰੀ ਭੈਣ ਨੂੰ ਗਿਆ ਜਾਂ ਤੈਨੂੰ ਲੱਗ ਨਾ ਲੱਗ ਲੱਗ ਨਹੀਂ ਨਹੀਂ ਲੱਗ ਲੱਗ ਤੂੰ।
ਲੈ ਲਵਾ। ਆਏ ਬਾਪੂ ਕਰੰਟ, ਪਾਪਾ ਕਰੰਟ, ਨਾ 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 ਕਰੰਟ ਕਰੰਟ।
ਸਾਲਾ ਕਰੰਟ ਦਾ ਲੱਗਦਾ ਨਹੀਂ ਹੁਣ
ਹਾਏ ਕਰੰਟ ਮਾਰਤੇ ਸੀ ਭਾਂਡੇ ਕਰੰਟ।
ਕਰੰਟ। ਚੱਲ ਕਰ ਭੈਣ ਦਾ ਠੇਲਾ ਲੈਣੇ ਨੇ ਦਮ ਪੱਟਤਾ।
ਭਲਾ ਜੋੜਾ ਲੈਣ ਗਿਆ, ਪਤਾ ਕੋਈ ਲੱਗੀ ਬਿਰਕਾ ਹਜੇ ਤੱਕ?
ਨਾ ਨਾ, ਆਇਆ ਨਹੀਂ ਅਜੇ ਕੋਈ ਮੈਸੇਜ।
ਟੈਲੀਫੋਨ ਆਇਆ ਨਹੀਂ ਹਜੇ?
ਨਾ।
ਅੱਛਾ,
ਉਹ ਅਸੀਂ ਤਾਂ ਬਾਈ ਇੱਥੇ ਬੈਠਾ ਸਵੇਰ ਦੇ, ਮੈਂ ਜੋਰੇ ਨੂੰ ਉਡੀਕੀ ਜਾਂਦੇ, ਮੈਂ ਕਦੋਂ ਆਊਗਾ।
ਨਹੀਂ ਮਤਲਬ ਕੀ ਪਤਾ ਪਾਲਾ ਮੰਨੇ ਕਿ ਨਾ ਗਾ, ਉਹ ਵੀ ਕੰਜਰਾ ਹੈ, ਇਹ ਕਿਹੜਾ ਪਤਾ ਯਾਰ।
ਹਾਂ,
ਅੰਬਲੀ ਤੰਬਲੀ ਤਾਂ ਨਹੀਂ ਹੈਗਾ?
ਹੈ ਨਾ ਨਾ, ਅਮਲੀ ਤਾਂ ਆਪਾਂ ਨੂੰ ਪਤਾ ਨਹੀਂ।
ਪਾਨ ਅੰਬਲੀ ਤੰਬਲੀ
ਦੇਖ
ਕਿਤੇ ਦੋ ਰੁਪਏ ਲੈ ਕੇ ਤੇ
ਉਹ ਕਾ ਕਾਮਲਾ ਧੀ ਚੋਦਾ, ਇਹ ਇਹਨੇ ਗੇ ਗਵਾਹੀ ਦੇਤੀ, ਫਿਰ ਤਾਂ ਤਿੰਨੇ ਚਾਰੇ ਅੰਦਰ ਜਾਵਾਂਗੇ ਵਿੱਚੇ ਜੋੜਾ ਯਾਰ, ਮੈਂ ਤੈਨੂੰ ਕਹਿਤੀ ਗੱਲ।
ਹਾਂ।
ਸਹੀ ਗੱਲ ਆ ਬਾਈ। ਫੇਰ ਤਾਂ ਖਾਲੇ ਚ ਮੈਂ ਕਹਿੰਦਾ ਬੂਈਆਂ ਉੱਗ ਆਉਣਗੀਆਂ ਜਿਹੜੇ ਖਾਲੇ ਚ ਆਪਾਂ ਲੜੇ ਆ।
ਹਾਂ ਹਾਂ, ਫੇਰ ਤਾਂ ਬੂਈਆਂ ਉੱਗਣੀਆਂ।
ਹੈਂ।
ਜੇ ਇਹ ਜੇ ਪਾਲਾ ਮੰਨ ਜੇ ਮਤਲੀ, ਫੇਰ ਆਪਾਂ ਤਿੰਨੇ ਬੜੀ
ਪੰਗਾ ਲੈ ਲਿਆ। ਹਾਂ
ਜੇ ਹੈ ਬਾਈ, ਜੇ ਆਪਾਂ ਪਾਲੇ ਨੂੰ ਐ ਕਰੀਏ, ਸੌ ਦਾ ਨੋਟ ਦੇ ਦਈਏ, ਕੀ ਆ, ਮੰਨ ਹੀ ਜਾਵੇ।
ਸਾਰੇ ਚਾਰੇ। ਹਾਂ, ਤਾਂ ਉਹਨੂੰ ਭੈਣ ਚੋਦ ਦਾ ਜਵਾਕ ਬਣਾਉਣਾ ਥਾਲ ਵਾਲਾ ਕਤਲਾਂ ਦੀ ਗੱਲ ਹੋਈ ਹੈ, ਕਬਰੀ ਗੱਲ ਕਰਦਾ ਲੈ ਸਾਨੂੰ ਲੱਗਦਾ ਵੀ।
ਹੂੰ, ਸੌ ਸੂ ਵਾਲਾ ਕੰਮ ਜ਼ਮਾਨਾ ਗਿਆ ਹੁਣ, ਸੌ ਨਾਲ ਤਾਂ ਜਵਾਕ ਨਹੀਂ ਮਿਲਦਾ।
ਹਾਂ,
ਕਈ ਵਾਰੀ ਨਸ਼ੇ ਪੱਤੇ ਵਾਲਾ ਹੁੰਦਾ, ਕੀ ਹੈ ਸੌ ਤੋਂ।
ਉਹ ਨਹੀਂ ਛੇੜਾ ਨਹੀਂ ਮੈਂ
ਨਾ ਨਾ ਨਾ, ਲੋਕ ਇੱਥੇ ਪੇਟੀਆਂ ਚੱਕ ਚੱਕ ਤੁਰੇ ਫਿਰਦੇ ਪੈਸਿਆਂ ਦੀ ਉਹਦੇ ਕੋਲੇ ਵੀ ਗਵਾਹੀ ਦੇ ਗਵਾਹੀ ਦੇ।
ਆ ਮੈਂ ਤੈਨੂੰ ਦੱਸਦਾ,
ਅੱਛਾ।
ਹੂੰ
ਉਹਨੂੰ ਪਾਲੇ ਨੂੰ ਆਪਾਂ ਪਹਿਲਾਂ ਆਪਦੇ ਬੱਥ ਚ ਕਰ ਲਈਏ। ਮੇਰੇ ਹੱਥ ਵਾਲਿਆ, ਮੈਂ ਤੈਨੂੰ ਕਹਿਤੀ ਗੱਲ,
ਹੁਣ ਗਿਆ ਤਾਂ ਉਹਨੂੰ ਕੀ ਪਤਾ, ਦੱਸਿਆ ਉਹਨੇ ਹਰ ਜਵਾਬ ਦਿੱਤਾ ਆਪਾਂ ਨੂੰ।
ਹਜੇ ਆਊਗਾ ਨਾ ਜੋਰੇ ਨੂੰ ਭੇਜਿਆ, ਜੇ ਮਤਲੀ ਜੋਰੇ ਨੂੰ ਜਵਾਬ ਦਿੰਦਾ ਉਹ,
ਮੈਂ
ਅੱਛਾ।
ਫਿਰ ਉਦੋਂ ਬਾਅਦ ਆਪਾਂ ਐ ਕਰਾਂਗੇ, ਕੁੱਲ ਮਿਲਾ ਕੇ ਉਹਨੂੰ ਕਟਨੈਪ ਕਰ ਲਈਏ। ਮੰਨ ਜੋ ਗੱਲ, ਜੇ ਨੇ ਗਵਾਹੀ ਦੇਤੀ ਵੀ ਗੋਲੀ ਚੱਲੀ ਆ, ਵੀ ਬਚਨੇ ਦੇ ਹੱਕ 'ਚ ਬੋਲ ਗਿਆ,
ਬਾਈ ਮੈਂ ਤਾਂ ਐਂ ਕਹਿੰਦਾ ਜੇ ਹਾਂ
ਹੂੰ
ਆਪਣੇ ਤਾਂ ਬਾਈ ਆ,
ਗੱਲ ਆ
ਵੀ ਸਾਡੀ ਪੱਕੀ ਆ ਬੱਟ ਤੇ
ਮੈਂ ਕਹਿੰਦਾ ਕਿਹੜੀ ਵੀ ਬਾਈ
ਹੈ ਬਾਈ, ਮੈਂ ਤਾਂ ਤੈਨੂੰ ਐਂ ਕਹਿੰਦਾ ਸੀਗਾ, ਜੇ ਆਪਾਂ ਜੇ ਪਾਲਾ ਗਵਾਹੀ ਦਿੰਦਾ, ਪਾਲੇ ਦਾ ਕੰਡਾ ਕੱਢ ਦਈਏ, ਪਾਲੇ ਨੂੰ ਝਟਕਾ ਦਈਏ।
ਕੰਜਾ ਕਿਵੇਂ?
ਤੁਹਾਡੇ ਨੂੰ ਠੋਕਦੀ ਕਹਿੰਦਾ
ਨਹੀਂ ਨਹੀਂ, ਆਏ ਨਹੀਂ ਕੰਜਰੋ, ਕੋਈ ਦਸ ਵੀਹ ਦਿਨ ਕਟਨੈਪ ਕਰ ਲੋ।
ਉਹ ਮੈਂ ਤਾਂ ਕਹਿੰਦਾ ਬਾਈ, ਤੇਰਾ ਤਾਂ ਕੀ ਹੈ, ਤੈਨੂੰ ਕਿਹੜਾ ਕੋਈ ਆ ਚੱਕਣ ਆਉਂਦਾ।
ਹਾਂ, ਫੇਰ ਖਤਮ। ਉਧਰੋਂ ਤਾਂ ਡੰਡਾ ਜਾਵੇ ਭਾਂ ਦਾ, ਉਧਰ ਤਾਂ ਬਚਾਂਗੇ ਨਾ ਬਚਾਂਗੇ, ਇਧਰੋਂ ਪਾਲੇ ਵਾਲਾ ਛਾਪਾ ਪੈ ਜੂ ਵਿੱਚ, ਫੇਰ ਫੇਰ ਵੱਡੀ ਸਜ਼ਾ,
ਇੱਧਰ ਠੋਕ ਕੇ ਜਾਵਾਂਗੇ। ਹਾਂ, ਫਿਰ ਦੋ ਦੋ
ਮੈਂ ਤਾਂ ਮੈਂ ਤਾਂ ਫਰਾਰੀ ਕੱਟ ਲੂੰ।
ਫੇਰ ਦੋ ਕਤਲ ਪੈ ਜਾਣਗੇ।
ਦੋ ਪਲ ਕਤਲ ਪੈਣਗੇ ਗਲ।
ਹੈ ਬਾਈ, ਮੈਂ ਕਿਹਾ ਮੈਂ ਤਾਂ ਰਾਜਸਥਾਨ ਵੱਜੂ ਫਰਾਰੀ ਕੱਟ ਲੂੰਗਾ ਤੂੰ ਆ।
ਹੈਂ, ਫਰਾਰੀ
ਤੂੰ ਤਾਂ ਫਰਾਜੀ ਕੱਟ ਲੇਗਾ, ਠਾਡੀਆਂ ਬੁੜੀਆਂ ਜਵਾਕ ਜੱਲੇ ਤੇ ਰੁੱਲ ਜਾਣਗੇ,
ਕਾਹਨੂੰ ਫਰਾਰੀ ਫਰੂਰੀ ਨਹੀਂ ਕੱਟਣ ਦਿੰਦੇ ਬਾਈ, ਉਧਰੋਂ ਵੀ ਚੱਕਣਗੇ। ਮੈਂ ਤੈਨੂੰ ਕਹਿਤੀ ਗੱਲ।
ਚੱਕਣਗੇ। ਫਿਰ ਜੌਰੇ ਨੂੰ ਕਹਿ ਕਿਵੇਂ ਮਰਜ਼ੀ ਕਰ, ਬੰਦਾ ਉਹ ਜੋਰਾ ਕਹਿੰਦਾ ਸੀ ਮੇਰੇ ਹੱਥ 'ਚ ਹੈ, ਜੋਰੇ ਨੂੰ ਆ ਜਾਣ ਦੇ, ਬਿੜਕ ਚਿੜਕ ਲੱਗੂ ਪਤਾ।
ਹਾਂ, ਕੋਈ ਨੀ, ਜੋੜੇ ਨੂੰ ਆ ਜਾਂਦੇ, ਮੈਂ ਮੈਂ ਕਰਦਾ ਗੱਲ ਉਹਦੇ। ਓਏ ਆ ਬੁੱਗ ਨਾ ਛੱਡਦੀ ਤੇ ਲੋਡ ਕਰੀਏ ਘੋੜਾ ਨਾ
ਉਹ ਫੜਨ
ਫੜ ਲਾ।
ਉਹਦੇ ਫੜਾਈ ਕੰਜਰ ਘੋੜਾ ਨਾ ਪਿਆ ਜੋ ਨਾ ਯਾਰ।
ਫੜਾ ਔਰ ਆਪ
ਉਹ ਮੈਂ ਤਾਂ ਮੁੱਠੀਆਂ ਤੁੱਕੀ ਫਿਰਦਾ ਹੀ, ਪਾਲੇ ਦਾ ਕੰਡਾ ਕੱਢ ਦਈਏ।
ਹੈਂ,
ਨੋ ਨਾ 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 ਨਾ, ਇਹ ਗਲਤੀ ਨਹੀਂ ਕਰਨੀ ਭਰਾਵਾ।
ਪਾਲੇ ਦਾ। ਹਾਂ, ਜੇ ਨਾ ਮੇਰੀ ਗੱਲ ਮੰਨੋ, ਕੋਈ ਗੱਲ ਦਾਬ 'ਚ ਰੱਖੋ, ਬਾਹਰ ਨਾ ਗੱਲ ਬਾ ਹਾਂ, ਗੱਲ ਲੀਕ ਨਾ ਕਰੋ।
ਹਾਂ, ਗਰਮ ਗੱਲ ਹੈਗੀ ਹੈ, ਇਹਨੂੰ ਕੀ ਪਤਾ ਹੈ।
ਕਿਹੜਾ ਮਤਲੀ ਜੇ ਕਿਥੇ ਬਗਾਨੇ ਨੂੰ ਪਤਾ ਲੱਗਾ, ਚਾਰ ਹੋਰ ਉਂਗਲਾਂ ਲਾਉਣਗੇ ਵੀ ਪਾਲਾ ਦੇ ਦੇ ਗਵਾਹੀ।
ਹਾਂ, ਮੈਂ ਸੁਣਿਆ ਸੀ ਅੱਜ ਦੇਖੀਆਂ ਸੀ ਦੋ ਗੱਡੀਆਂ ਆ ਰਹੀਆਂ ਸੀ ਨਾ ਬੂਹੇ 'ਚ।
ਹਾਂ, ਅੱਛਾ ਜੀ, ਫਿਰ
ਹੋਰ ਕਹਿੰਦੇ ਭਾਈ ਗਵਾਹੀ ਦੇਊਗਾ, ਇਹ ਤਾਂ ਦੇਊਗਾ।
ਉਹ ਨਹੀਂ ਦਿੰਦਾ ਯਾਰ। ਮੈਂ
ਉਹ ਗਵਾਹੀ ਨੂੰ ਯਾਰ ਆਪਾਂ ਕਿਹੜਾ ਬੰਦਾ ਮਰਿਆ, ਗੋਲੀ ਚੱਲੀ ਐ।
ਹੈ ਉਹ ਦੋ
ਇੱਕ ਉਹ ਜਿਹਾ ਕੰਜਰ ਦਾ ਕਾਂਬਲਾ ਆਪਣੇ ਵਾਲਾ ਜੋਰ ਹੈ, ਧੀ ਦਾ ਲੱਕੜਾ ਤੂੰ ਕੱਛੀ ਪਾਈ ਫਿਰਦਾ ਉੱਥੇ, ਕੋਈ ਉਹਨੂੰ ਗੱਲ ਕਹੇ ਉਹਨੂੰ ਚੱਜ ਦੀ।
ਉਹ ਕਹਿੰਦਾ ਮੇਰੀ ਮੋਹ ਪਿਆਰ ਲਿਆ ਜਾ ਉਹਦੇ ਨਾਲ, ਕਹਿੰਦਾ ਮੈਂ ਆਪੇ ਸਮਝਾ ਲੂੰ।
ਉਹ ਲਿਆ ਇਹਨਾਂ ਗੱਲਾਂ ਚ ਲਿਹਾਜ਼ ਵਰਤੀ ਦੀ ਯਾਰ, ਗੋਲੀ ਚੱਲੀ ਆ, ਬੰਦਾ ਮਰ ਗਿਆ ਯਾਰ।
ਫਿਰ ਇਹ ਤੂੰ ਗੱਲ ਕਹਿ ਸਕਦਾ ਉਹਨੂੰ, ਤੂੰ ਕਹੇਂਗਾ ਤਾਂ ਫੇਰ ਮੰਨੂਗਾ, ਇਹ ਤਾਂ ਮੰਨਦੇ ਹੀ ਨਹੀਂ ਉਹ।
ਇਹ ਜੇ ਜੋਰਾ ਮੈਨੂੰ ਲੈ ਗਏ ਨਾ ਇਹ ਨਾਲ, ਸਾਰਾ ਮੈਂ ਫੈਸਲਾ ਕਰਾ ਦਾਂ ਇਹਦਾ।
ਹਾਂ,
ਪਾਲਾ ਮੇਰੇ ਹੱਕ ਨਾਲ ਹੈ, ਜੇ ਮੈਂ ਬੋਲ ਪੂ ਉਹ ਗੱਲ ਆਪਣੀ ਕਰੂ।
ਦੋ ਰੁਪਈਆਂ ਤੇ ਮਰਦਾ ਅੱਜ ਕੱਲ ਦੁਨੀਆ। ਹਾਂ,
ਉਹ ਬਾਪੂ ਤੋਂ ਡਰਦਾ ਮੇਰਾ ਬੈਰੀਆ, ਮੈਂ ਤੈਨੂੰ ਦੱਸਾਂ ਗੱਲ, ਚੰਦ ਚੰਦ ਤੋਂ ਉਥੋਂ ਡਰਦਾ ਉਹ।
ਅੱਛਾ। ਹੂੰ
ਇਹਨੂੰ ਬੋਚ ਕੇ ਇਹਨੂੰ ਕਹਿ ਜਾਂਗੇ ਵੀ ਜੇ ਤੂੰ ਗਵਾਹੀ ਦਿੱਤੀ ਨਾ ਵਿੱਚੇ ਤੂੰ ਵੀ ਜਾਏਗਾ ਥਾਣੇ,
ਹਾਂ
ਹਾਂ, ਡਰਾ ਜੀ ਫੇਰ ਤਾਂ ਗੱਲ ਬਣ
ਡਰਾ ਦਾਂਗੇ ਕਿਹੜਾ।
ਹੈ ਬਾਈ,
ਜੂਗੀ।
ਕੋਈ ਪੰਜ ਦਸ ਹਜ਼ਾਰ ਰੁਪਇਆ ਦੇ ਦਿਓ, ਮੰਨ ਜੋ ਗੱਲ ਇਹਨੂੰ
ਸਹੀ ਗੱਲ ਆ
ਹੂੰ
ਪਾਲੇ ਨੂੰ।
ਬਾਈ। ਮੇਰੀ ਗੱਲ ਤਾਂ ਸੁਣ, ਮੈਂ ਕਿਹਾ ਗੋਲੀ ਵੀ ਜੋਰੇ ਤੋਂ ਚੱਲੀ ਐ ਤੇ ਗਿਆ ਵੀ ਉਹ, ਮੈਂ ਕਹਿਣਾ ਉਹਨੂੰ ਨਾ ਢਾਹ ਲਿਆ ਹੋਵੇ ਪਤੰਦਰਾਂ ਨੇ।
ਹਾਂ ਹੈਂ?
ਜੋਰੇ ਤੋਂ ਗੋਲੀ ਚੱਲੀ ਐ।
ਜੋਰੇ ਤੋਂ ਗੋਲੀ ਚੱਲੀ ਸੀ।
ਨਾ ਨਾ, ਉਹ ਬਚਨੇ ਕਿਆ ਨਾਲ ਪਾਲੇ ਨੂੰ ਤਾਂ ਇਹਦੇ ਤਾਂ ਦੇਖਿਆ ਖਤਮਾ।
ਇਹ ਤਾਂ ਦੇਖਿਆ ਵੀ ਗੋਲੀ ਚਲਾਉਂਦਾ ਸੀ ਉਹ।
ਹਾਂ ਹਾਂ, ਇਹ ਤਾਂ ਦੇਖ
ਹਾਂ,
ਮੈਂ ਤਾਂ ਉੱਥੇ ਗੱਲ ਨੱਕੇ ਤੇ ਹੀ ਖੜਾ ਰਿਹਾ, ਮੈਨੂੰ ਤਾਂ ਪਤਾ ਹੀ ਨਹੀਂ
ਲਿਆ ਨੇ।
ਨਾ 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 ਨਾ।
ਸੀ।
ਆ ਤੇਰੇ ਬਚ ਗਿਆ ਤੂੰ, ਤੇਰੇ ਤੇਰੇ ਮਾਰੀ ਸੀ ਪਹਿਲੇ ਪਾਸੇ ਰੁਲਦੂ ਨੇ ਇੱਟ ਪਾਉਣੀ, ਸਿਰ
ਹਾਂ
ਆਹ ਰੁਲ ਰੁਲ ਦੂਰ ਮਾਰੀ ਡਾਂਗ ਤੂੰ ਦੇਖੀ ਨੀ?
ਲਾ ਦਿੰਦੀ। ਹਾਂ, ਤੇ ਤਾਂ ਕੰਨ ਕੋਲੋਂ ਲੰਘ ਗਈ ਮੈਂ ਤੇ।
ਇਹ ਤਾਂ ਪਰ ਤੈਨੂੰ ਪਤਾ ਨਹੀਂ। ਹਾਂ, ਪੰਜੂਆਂ ਤੋਂ ਬਾਹਰੋਂ ਬਾਣੀ ਹੋ ਜੇ।
ਹਾਂ,
ਬਾਹਣੋ ਬਾਣੀ ਕਾਹਨੂੰ ਹੋ ਜੇ, ਜਿਹੜਾ ਖੜ ਗਿਆ, ਜਿਹੜਾ ਕੋਈ ਅੱਗੇ ਆਉਂਦਾ ਗਾਟਾ ਲਾ ਦੇ ਮੇਰੇ ਸਾਲੇ ਦਾ।
ਹਾਂ,
ਮੇਰੀ ਗੱਲ ਪਹਿਲੇ ਪਾਸੋਂ ਵੀ ਤਿੰਨ ਬੰਦੇ ਸੀ, ਕੁੱਕੀ ਤੇ ਆਪਣੇ ਉਹ ਕੀ ਕਹੀ ਨਾਂ ਸੀ ਉਹਦਾ ਯਾਰ,
ਧੂੜ ਕੱਢ ਦਿੰਦੇ ਬਗਾਨੇ ਪੁੱਤ।
ਉਹ ਬਾਈ ਮੇਰੇ ਉਹ ਰੁਲਦੂ
ਉਹਨਾਂ ਦਾ ਮੁੰਡਾ ਆ ਯਾਰ
ਕਾ ਕਾਲੂ ਹੋਰੇ
ਨੇ ਇੱਟ ਮਾਰੀ ਸੀ ਮੇਰੇ।
ਕਾਲੂ ਹੋਰੀ ਤੇ
ਸੀਗੇ
ਹਾਂ।
ਦੂਜੇ ਕਾਕਾ ਛੀਲੂ ਹੋਰੀ, ਇਹਨਾਂ ਨੇ ਮਾਰਿਆ ਪਰ ਪਹਿਲੇ ਪਾਸੋਂ ਕਮਾਨ ਚੋਂ ਗੰਨੇ ਪੱਚੀ ਲਾਉਣ, ਮੇਰਾ
ਤੇ ਕਾਕੇ ਹੋਰੇ ਸੀ। ਹਾਂ,
ਅੱਛਾ।
ਬੈਠ ਗਿਆ, ਬੜਾ ਵੱਡਾ ਕੰਮ ਹੋ ਜਾਂਦਾ ਜਿਹੜਾ।
ਔਰ ਉਹਨਾਂ ਘੇਰਾ ਪਾ ਲਿਆ ਸੀ।
ਪਰ ਬਚ ਰਹੇ ਆਪਾਂ, ਇਹ ਤਾਂ ਉੱਧਰ ਉਲਝ ਗਏ ਬਤਲੀ ਜਦੋਂ ਗੋਲੀ ਵੱਜ ਗਈ ਉਹਦੇ।
ਹੂੰ
ਫਿਰ ਬਾਈ ਮੈਂ ਕਹਿਣਾ
ਹਾਂ,
ਹੂੰ
ਜੇ ਉਹ ਬੰਦੇ ਇਕੱਠੇ ਕਰੀ ਜਾਂਦਾ ਤਾਂ ਆਪਾਂ ਵੀ ਕਰ ਲਈਏ, ਕੀ ਇਹ ਚਾਰ ਪੰਜ ਹੀ।
ਭੇਜੇ ਐ, ਭੇਜੇ ਐ ਬੰਦੇ।
ਬਥੇਰੇ ਭੇਜਿਆ ਬੰਦੇ, ਭੇਜ ਭੇਜ ਸੜਕ ਬਾਤੀ ਉਹਨਾਂ ਦੀ ਯਾਰ
ਹਾਂ, ਹੋਰ
ਓਏ ਉਵੇਂ ਨੀ ਮੈਂ ਕਹਿੰਦਾ ਬਾਈ, ਜਿਵੇਂ ਯਾਰ ਉਹ ਬੰਨ ਆਇਆ ਬਾਈ ਚਾਂਸ ਆਪਣੇ ਤੇ ਆ ਕੇ ਵਾਰ ਕਰ ਦੇਣ,
ਬਾਤ। ਔਰ ਹਾਂ, ਐ ਨੀ ਯਾਰ, ਮੈਨੂੰ ਪਤਾ ਐਡੀ ਗੱਲ ਨਹੀਂ ਹੈ।
ਆ ਇਹ ਤਾਂ ਬਾਈ ਭਰ ਕੇ ਰੱਖਦਾ। ਹਾਂ, ਛੇ ਪੈਂਦੀਆਂ ਇਕੱਠੀਆਂ।
ਆ ਛੀ
ਉਹ ਕਈ ਵਾਰੀ ਭਰੀ ਹੋਈ ਵੀ ਨਹੀਂ ਚੱਲਦੀ ਹੱਥ।
ਨਾ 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 ਨਾ, ਪਾਏ ਟਿੱਡਾ ਦੇਖ ਲੈ ਤੇ।
ਇਹ ਦੀ ਕਾਟ ਆ ਕਿੱਥੋਂ ਨਾ ਕਾਟਾ ਕਮਲੀ ਨੂੰ ਯਾਰ
ਉਹ ਉਹ ਕਾਵ ਜਾਏ ਪਰ ਨਾ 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 ਨਾ,
ਦਿਖਾ ਤਾਂ ਦੇ ਬਾਈ।
ਯਾਰ
ਚੱਲ ਜੂ ਰਹਿਣ ਦੇ।
ਉਹ ਐਵੇਂ ਚ ਮੈਂ
ਉਹ ਕੱਲ ਕੱਲ ਵੀ ਮੰਨੀ ਇਹ ਗੱਲ।
ਖਾਲੀ ਆ ਹੋਈ ਫੇਰ ਇਹਨੂੰ ਨਾ ਫੜਾ ਘੋੜਾ ਨਾ ਪੈ ਜਾਵੇ ਕੋਈ ਵਾਰੀ।
ਨਹੀਂ ਨਹੀਂ ਭਰਿਆ।
ਉਹ ਘੋੜਾ ਨੱਪਣ ਨੂੰ ਕੀ ਹੈ, ਮੈਨੂੰ ਮੈਂ ਬਹੁਤ ਚਲਾਇਆ ਇਹ।
ਹਾਂ, ਇਹਦਾ ਨਾ ਨਾ ਨਾ, ਉਹ ਚਲਾਏ ਤਾਂ ਗੱਲ ਲਾਇਸੈਂਸ ਮੇਰੇ ਨਾਮ
ਆ ਜਾ ਦੂਜੇ ਚਲਾਇਆ ਜਾਂ ਟਵਾਲੀ ਵਾਲੇ।
ਉਹ ਲਾਇਸੈਂਸ ਨੂੰ ਯਾਰ ਤੂੰ ਭਾਈ ਟਰਾਲਾ ਚਲਾਉਣਾ ਯਾਰ।
ਪਿਆਰ ਮੇਰੀ ਗੱਲ ਕਿਹੜੀ ਕਰਦਾ ਮੈਂ? ਤੂੰ ਲਾਇਸੈਂਸ ਮੇਰੇ ਨਾਲ ਕੱਲ ਮੇਰੀ ਗੱਲ ਪਵਾਵੇਂਗੇ ਕਤਲ।
ਮੈਂ ਤਾਂ ਪਾਲੇ ਨਾਲੋਂ ਪਹਿਲਾਂ ਆਪਾਂ ਹੀ ਲੜਾਂਗੇ।
ਨਾ ਨਾ ਲੜੇ ਛੱਡ।
ਉਹ ਯਾਰ ਚੁੱਪ ਕਰੋ, ਇਹ ਗੱਲ ਆ, ਰੌਲਾ ਨਾ ਪਵਾਨ ਗੁਮਾਨ ਸੁਣੀ ਮੇਰੇ ਉਠਾ ਲਓ ਵੀ ਇਹਨਾਂ ਦੀ ਅੱਧੀ ਰਾਤ ਦਾ ਆ ਵੀ ਰਾਏ।
ਜੇ ਮੀਟਿੰਗਾਂ ਕਾਹਦੀਆਂ ਕਰਦੇ ਅੱਧੀ ਰਾਤ ਨੂੰ?